ਦੋ ਮਹੀਨਿਆਂ 'ਚ ਕੋਈ ਮੀਟਿੰਗ ਕੀਤੀ ਸੀ। ਉਹ ਉਸ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਮੁਕਤ ਕੀਤਾ, ਫਿਰ ਇਹਨੇ ਦੋਨੇ ਜਥੇਦਾਰ ਕਢਾਏ। ਇਹ ਝੂਠ ਬੋਲਣ ਡਿਆ ਹੈ। ਤੁਸੀਂ ਦੋ ਦਸੰਬਰ ਦੇ ਹੁਕਮਨਾਮੇ ਦੇ ਵਿੱਚ ਜਿਹੜਾ ਜਾਰੀ ਉਹਦੇ ਵਿੱਚ ਸੀ, ਤੁਸੀਂ ਇਸ ਮਸਲੇ ਵਿੱਚ ਨਾ ਆਇਓ। ਗਿਆਨੀ ਰਘਵੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸੁਲਤਾਨ ਸਿੰਘ ਨੂੰ ਪੰਥ ਪੰਥ ਦੇ ਦੇਣਦਾਰ ਹੋਵੋਗੇ, ਪੰਥ ਤੁਹਾਡੇ ਨਾਲ ਦੇਖ ਰਿਹਾ, ਇਹ ਗਲਤੀ ਮੁੜ ਕੇ ਕਦੀ ਵੀ ਨਾ ਕਰਿਓ। ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਨ੍ਹਾਂ ਨੇ ਦੋ ਦਸੰਬਰ ਨੂੰ ਖੜ ਕੇ ਚਾਲੀ ਸਾਲ ਦੀਆਂ ਗਲਤੀਆਂ ਉਹਨਾਂ ਨੂੰ ਦੱਸ ਦਿੱਤੀਆਂ, ਕਿਸੇ ਹੋਰ ਕਿਸੇ 'ਚ ਇੰਨੀ ਜ਼ਰੂਰਤ ਨਹੀਂ ਪਈ। ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਦਲੀਏ ਜਿਹੜੇ ਉਹਨਾਂ ਨੂੰ ਸ਼ੂਦਰ ਕਹਿ ਕੇ ਜਾਂ ਹੋਰ ਕਈ ਤਰੀਕੇ ਨਾਲ ਭੰਡ ਰਹੇ ਆ, ਉਹ ਬੇਵਕੂਫ ਵਾਲੀ ਗੱਲ ਆ, ਉਹਨਾਂ 'ਚ ਕੋਈ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ। ਜਿਹੜਾ ਇਹੋ ਜਿਹਾ ਅਕਾਲੀ ਦਲ ਆ ਜਿਹੜਾ ਅੱਜ ਵੀ ਸੌਦੇ ਸਾਧ ਦੀਆਂ ਫੋਟੋਆਂ ਕਰ ਲਿਆ ਕੇ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਬਦਨਾਮ ਕਰ ਰਿਹਾ, ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲ੍ਹੇ ਤੌਰ ਤੇ ਕਹਿੰਦੇ ਖਤਮ ਕਰਨਾ ਚਾਹੁੰਦੇ ਆ। ਉੱਨੀ ਸੌ ਅਠੱਤਰ ਤੋਂ ਲੈ ਕੇ ਸਾਡਾ ਇੰਨਾ ਨੁਕਸਾਨ ਕੀਤਾ, ਇਹੋ ਜਿਹਾ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ। ਮਿੰਟੂ ਨਾਂ ਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਭੱਜਿਆ ਸੀ, ਉਹ ਦੂਜੇ ਦਿਨ ਸੁਖਦੀਪ ਸੁਖਬੀਰ ਫੜ ਕੇ ਕਹਿੰਦਾ ਦੇਖਿਆ ਸਾਡੀਆਂ ਇੰਟੈਲੀਜੈਂਸੀਆਂ ਕਿੱਦਾਂ ਫੜ ਲਿਆ। ਪੰਥ ਦੋਖੀ ਵਿਆਪਦੀ ਵਾਲਾ ਇੱਕ ਵੀ ਨਾ ਤੋਂ ਫੜ ਨਹੀਂ ਹੋਇਆ। ਯੂਕੇ ਦੀਆਂ ਜੋਬ ਜੋਬ ਦੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰ ਪ੍ਰਗਟਾਉਂਦੇ ਹਾਂ। ਤੁਸੀਂ ਜਿਹੜਾ ਮੁੱਦਾ ਚੁੱਕਿਆ, ਤਕੜੇ ਹੋ ਕੇ ਇਹ 'ਚ ਹੱਲਾ ਮਾਰੋ, ਅਸੀਂ ਤੁਹਾਡਾ ਡਟ ਕੇ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਅਸੀਂ ਅੰਮ੍ਰਿਤ ਸੰਚਾਰ ਜਥਾ ਯੂਕੇ ਤੇ ਯੂਰਪ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਬੇਨਤੀ ਕਰਨੀ ਆ, ਜੋ ਪਿਛਲੇ ਦਿਨੀਂ ਗਿਆਰਾਂ ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਏ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਸੰਬੰਧ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਆ, ਕਿਉਂਕਿ ਜੋ ਦੋ ਦਸੰਬਰ ਨੂੰ ਫੈਸਲਾ ਹੋਇਆ ਸੀ, ਜੋ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਚੁਣੀ ਗਈ ਸੀ, ਜਿਹਦੇ ਵਿੱਚ ਦੋ ਆਪਣੇ ਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਜਿਹੜੇ ਸੀ ਉਹ ਰਿਜ਼ਾਈਨ ਦੇ ਗਏ ਸੀ। ਇਹਨਾਂ ਪੰਜ ਮੈਂ ਉਹਨਾਂ ਨੇ ਇਹ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਕੀਤੀ ਆ, ਉਹਦੇ ਸੰਬੰਧ ਵਿੱਚ ਬੇਨਤੀ ਕਰਨੀ ਆ। ਇਹ ਸ਼ੁਰੂ ਵਿੱਚ ਇੱਕ ਮੈਂ ਬੇਨਤੀ ਕਰ ਦੇਵਾਂ ਕਿ ਜਿਵੇਂ ਕਿ ਰਜਿੰਦਰ ਸਿੰਘ ਧਾਮੀ ਨੇ ਕਿਹਾ ਮੈਂ ਦੋ ਮਹੀਨੇ ਬੜਾ ਜ਼ੋਰ ਲਾਇਆ। ਰਜਿੰਦਰ ਸਿੰਘ ਧਾਮੀ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਤੂੰ ਦੱਸ ਪਹਿਲਾਂ ਦੋ ਮਹੀਨਿਆਂ 'ਚ ਕੋਈ ਮੀਟਿੰਗ ਕੀਤੀ ਸੀ? ਉਹ ਉਸ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਮੁਕਤ ਕੀਤਾ, ਸੇਵਾ ਮੁਕਤ ਕਰਕੇ ਬਾਅਦ ਚ ਰਿਜ਼ਾਈਨ ਕਰਕੇ ਫਿਰ ਇਹਨੇ ਦੋਨੇ ਜਥੇਦਾਰ ਕਢਾਏ। ਇਹ ਝੂਠ ਬੋਲਣ ਡਿਆ। ਇਹ ਮੈਂ ਸ਼ੁਰੂ ਵਿੱਚ ਬੇਨਤੀ ਕਰ ਦੇਵਾਂ ਜਿਹੜਾ ਹੈਗਾ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ, ਤੁਹਾਨੂੰ ਵਿਸ਼ੇਸ਼ ਤੌਰ ਤੇ ਸਾਡੇ ਵੱਲੋਂ ਬੇਨਤੀ ਆ, ਤੁਸੀਂ ਦੋ ਦਸੰਬਰ ਦੇ ਹੁਕਮਨਾਮੇ ਦੇ ਵਿੱਚ ਜਿਹੜਾ ਜਾਰੀ ਉਹਦੇ ਵਿੱਚ ਸੀ, ਤੁਸੀਂ ਇਸ ਮਸਲੇ ਵਿੱਚ ਨਾ ਆਇਓ, ਕਿਉਂਕਿ ਤੁਹਾਨੂੰ ਨਲਾਇਕ ਕਹਿ ਕੇ ਅਯੋਗ ਕਹਿ ਕੇ ਬਾਹਰ ਕੱਢਿਆ ਸੀ, ਤੁਸੀਂ ਫਿਰ ਉਹਨੂੰ ਸਰੋਪੇ ਦਿੰਦੇ ਫਿਰਦੇ ਆ। ਇਹ ਅਸੀਂ ਸ਼ੁਰੂ ਵਿੱਚ ਹੀ ਬੇਨਤੀ ਕਰ ਦਿੱਤੀ ਆ ਗਿਆਨੀ ਰਘਵੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸਿੰਘ ਨੂੰ, ਪੰਥ ਪੰਥ ਦੇ ਦੇਣਦਾਰ ਹੋਵੋਗੇ, ਪੰਥ ਤੁਹਾਡੇ ਨਾਲ ਦੇਖ ਰਿਹਾ, ਇਹ ਗਲਤੀ ਮੁੜ ਕੇ ਕਦੀ ਵੀ ਨਾ ਕਰਿਓ। ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਆ ਤੇ ਨਾਲੇ ਬੀਬੀ ਸਤਵੰਤ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਆ, ਉਹਨੂੰ ਨਾਲ ਜੋ ਕੌਂਸਲ ਬਣਾਈ ਹੈ ਉਹਦੇ ਪ੍ਰਧਾਨ ਚੁਣੇ ਗਏ ਆ। ਬਹੁਤ ਸ਼ਲਾਘਾਯੋਗ ਕਦਮ ਆ। ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਣੇ ਵੱਲੋਂ ਵਧਾਈ ਦਿੰਦੇ ਆ ਜਿਹੜੀ ਕਿ ਤੁਹਾਨੂੰ ਸੇਵਾ ਦਿੱਤੀ ਗਈ ਆ। ਭਾਵੇਂ ਅਖੌਤੀ ਅਕਾਲੀ ਦਲ ਨੇ ਇਹਨਾਂ ਨੂੰ ਨਕਾਰ ਕੇ ਪਿੱਛੇ ਸਿੱਟਣ ਦੀ ਕੋਸ਼ਿਸ਼ ਕੀਤੀ ਸੀ। ਦੇਖੋ, ਇੱਕ ਸਿੰਪਲ ਜਿਹੀ ਗੱਲ ਆ, ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਨ੍ਹਾਂ ਨੇ ਦੋ ਦਸੰਬਰ ਨੂੰ ਖੜ੍ਹ ਕੇ ਚਾਲੀ ਸਾਲ ਦੀਆਂ ਗਲਤੀਆਂ ਉਹਨਾਂ ਨੂੰ ਦੱਸ ਦਿੱਤੀਆਂ। ਕਿਸੇ ਹੋਰ ਕਿਸੇ 'ਚ ਇੰਨੀ ਜ਼ਰੂਰਤ ਨਹੀਂ ਪਈ, ਨਾ ਕੋਈ ਦੱਸ ਸਕਦਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤਾਂ ਜੋ ਇਹ ਬਾਦਲ ਅਕਾਲੀ ਦਲ ਨੇ ਜੋ ਕਿ ਇਹ ਗਲਤੀਆਂ ਕੀਤੀਆਂ ਸੀ, ਅਕਾਲ ਤਖਤ ਦੀ ਬਸੀਤ ਤੋਂ ਖੜ੍ਹ ਕੇ ਮਨਾਈਆਂ ਔਰ ਉਹਦੇ ਬਜਾਏ ਉਹਨੂੰ ਸਦਾ ਸਜ਼ਾ ਦਿੱਤੀ ਕਿ ਉਹਨੂੰ ਕੱਢ ਦਿੱਤਾ ਗਿਆ। ਪਰ ਮੈਂ ਜੋ ਪੰਜ ਮੈਂਬਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਚੁਣਿਆ, ਉਹਨਾਂ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਯੋਗ ਸਮਝਦਿਆਂ ਹੋਇਆਂ ਇਹ ਸੇਵਾ ਤੇ ਦਿੱਤੀ ਹੈ। ਬਹੁਤ ਵਧੀਆ ਯੋਗ ਇਹ ਕਦਮ ਆ। ਜੋ ਗਿਆਨੀ ਹਰਪ੍ਰੀਤ ਸਿੰਘ ਦੀ ਦੀ ਪਰਸ ਕੱਲ੍ਹ ਪਰਸੋਂ ਹਮਦਰਦ ਜੋ ਕਿ ਅਜੀਤ ਟੀਵੀ ਦੇ ਐਡੀਟਰ ਨੇ ਇੰਟਰਵਿਊ ਲਈ ਆ, ਉਹਨਾਂ ਵਿੱਚ ਜੋ ਨਹੀਂ ਮਸਲੇ ਉਭਾਰੇ ਗਏ ਆ ਉਹ ਬੜੇ ਸ਼ਲਾਘਾਯੋਗ ਆ। ਅਸੀਂ ਉਹਨਾਂ ਮਸਲਿਆਂ ਦਾ ਸਤਿਕਾਰ ਕਰਦਾ ਕਰਦੇ ਆ। ਉਹਨਾਂ ਨੇ ਜੋ ਉੱਨੀ ਸੌ ਸੰਤਾਲੀ ਤੋਂ ਲੈ ਕੇ ਮਸਲਾ ਉੱਭਰਿਆ ਸੀ, ਜੋ ਸਾਡਾ ਧੱਕੇ ਹੋਏ ਆ, ਸਾਰੇ ਦੁਹਰਾਏ ਅਸੀਂ ਇਹ ਤੇ ਵਰਕ ਕਰਾਂਗੇ। ਨਾਲ ਉਹਨੇ ਇਹ ਵੀ ਕਲੀਅਰ ਕਰਕੇ ਦੱਸਤਾ ਵੀ ਅਸੀਂ ਸਾਡਾ ਕੋਈ ਵਿਸ਼ੇਸ਼ ਮੁੱਦਾ ਇਹ ਕੋਈ ਚੋਣਾਂ ਲੜਨ ਦਾ ਨਹੀਂ ਹੈਗਾ, ਅਸੀਂ ਪੰਥਕ ਮੁੱਦਿਆਂ ਉੱਤੇ ਗੱਲ ਕਰਾਂਗੇ। ਸਮੁੱਚੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜੋ ਦੋ ਲੀਡਰ ਮੋਹਰੇ ਬੀਬੀ ਸਤਵੰਤ ਕੌਰ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਆਏ ਆ, ਇਹਨਾਂ ਦਾ ਸੰਪੂਰਨ ਤੌਰ ਤੇ ਸਹਿਯੋਗ ਦਿੱਤਾ ਜਾਵੇ। ਜੋ ਆ ਦਲਿਤ ਨਾਂ ਵਰਤਿਆ ਜਾ ਰਿਹਾ ਹੈ, ਗੁਰੂ ਪਿਆਰਿਓ, ਸਿੱਖੀ ਦੇ ਵਿੱਚ ਕੋਈ ਦਲਿਤ ਨਾਂ ਦੀ ਚੀਜ਼ ਨਹੀਂ ਹੈ। ਹੈ ਬਾਹਮਣਾਂ ਨੇ ਜਾਂ ਹਿੰਦੂਆਂ ਨੇ ਇਹ ਦਲਿਤ ਬਣਾਏ ਹੋਏ ਆ, ਗੁਰੂ ਘਰ ਦੇ ਵਿੱਚ ਕੋਈ ਦਲਿਤ ਨਹੀਂ ਹੈਗਾ। ਮਹਾਰਾਜ ਕਹਿੰਦੇ ਨੀਚਾ ਅੰਦਰ ਨੀਚ ਜਾਤ, ਨੀਚੀ ਹੁਆ ਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆ ਕਿਉ ਕਿਉ ਰੀਸ, ਜਿੱਥੇ ਨੀਚ ਸਮਾਲੀਏ ਤਿੱਥੇ ਨਦਰ ਤੇਰੀ ਬਖਸ਼ੀਸ। ਦੇ ਵਿੱਚ ਕੋਈ ਦਲਿਤ ਨਹੀਂ ਹੈ, ਸਭ ਗੁਰੂ ਸਾਹਿਬ ਅਗਰ ਖੱਤਰੀ ਬਾਹਮਣ ਸ਼ੂਦ ਵੈਸ ਉਪਦੇਸ਼ ਕਿਉ ਵਰਨਾ ਕੋ ਸਾਂਝਾ। ਇਸ ਕਰਕੇ ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੇ ਬਾਹਰ ਆਇਓ। ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਦਲੀਏ ਜਿਹੜੇ ਉਹਨਾਂ ਨੂੰ ਸ਼ੂਦਰ ਕਹਿ ਕੇ ਜਾਂ ਹੋਰ ਕਈ ਤਰੀਕੇ ਨਾਲ ਭੰਡ ਰਹੇ ਆ, ਉਹ ਬੇਵਕੂਫ ਵਾਲੀ ਗੱਲ ਆ, ਉਹਨਾਂ 'ਚ ਕੋਈ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ। ਜਿਹੜੀ ਸੁਖਬੀਰ ਬਾਦਲ ਦੀ ਸਪੀਚ ਪਹਿਲੀ ਵਾਰ ਦਿੱਤੀ, ਉਹਨੇ ਕਿਹਾ ਵੀ ਇਹੋ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦਾ। ਅਕਾਲੀ ਦਲ ਨੂੰ ਅਸੀਂ ਖਤਮ ਨਹੀਂ ਕੋਈ ਵੀ ਨਹੀਂ ਕਰਨਾ ਚਾਹੁੰਦਾ। ਜਿਹੜਾ ਇਹੋ ਜਿਹਾ ਅਕਾਲੀ ਦਲ ਆ ਜਿਹੜਾ ਅੱਜ ਵੀ ਸੌਦੇ ਸਾਧ ਦੀਆਂ ਫੋਟੋਆਂ ਕਰ ਲਿਆ ਕੇ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਬਦਨਾਮ ਕਰ ਰਿਹਾ, ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲ੍ਹੇ ਤੌਰ ਤੇ ਕਹਿੰਦੇ ਅਸੀਂ ਖਤਮ ਕਰਨਾ ਚਾਹੁੰਦੇ ਹਾਂ। ਜੇ ਜਿਸ ਅਕਾਲੀ ਦਲ ਨੇ ਚਾਲੀ ਸਾਲ ਵਿੱਚ ਉੱਨੀ ਸੌ ਅਠੱਤਰ ਤੋਂ ਲੈ ਕੇ ਸਾਡਾ ਇੰਨਾ ਨੁਕਸਾਨ ਕੀਤਾ, ਇਹੋ ਜਿਹਾ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ। ਜਿਵੇਂ ਕਿ ਕਿੰਨੇ ਕਤਲ ਹੋਏ, ਕਿੰਨੀਆਂ ਬੇਅਦਬੀਆਂ ਹੋਈਆਂ। ਇੱਕ ਮਿੰਟੂ ਨਾਂ ਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਭੱਜਿਆ ਸੀ, ਉਹ ਦੂਜੇ ਦਿਨ ਸੁਖਦੀਪ ਸੁਖਬੀਰ ਫੜ ਕੇ ਕਹਿੰਦਾ ਦੇਖਿਆ ਸਾਡੀਆਂ ਇੰਟੈਲੀਜੈਂਸੀਆਂ ਕਿੱਦਾਂ ਫੜ ਲਿਆ, ਪਰ ਪੰਥ ਦੋਖੀ ਬੇਅਦਬੀ ਵਾਲਾ ਇੱਕ ਵੀ ਇਹਨਾਂ ਤੋਂ ਫੜ ਨਹੀਂ ਹੋਇਆ। ਇਸ ਕਰਕੇ ਅਸੀਂ ਯੂਕੇ ਦੀਆਂ ਯੂਰਪ ਦੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰ ਪ੍ਰਗਟਾਉਂਦੇ ਹਾਂ। ਤੁਸੀਂ ਜਿਹੜਾ ਮੁੱਦਾ ਚੁੱਕਿਆ, ਤਕੜੇ ਹੋ ਕੇ ਇਹ 'ਚ ਹੱਲਾ ਮਾਰੋ, ਅਸੀਂ ਤੁਹਾਡਾ ਡਟ ਕੇ ਸਾਥ ਦੇਵਾਂਗੇ, ਕਿਉਂਕਿ ਬੜੇ ਸਮੇਂ ਤੋਂ ਸਾਡੇ ਮੁੱਦੇ ਰੁਲਦੇ ਪਏ ਆ। ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਇਸ ਇਸ ਇੰਟਰਵਿਊ ਵਿੱਚ ਕਿਹਾ, ਜਿਹੜੇ ਕਿ ਪੰਜਾਬ ਦੇ ਮੁੱਦੇ ਸੀ, ਪੰਜਾਬੀਆਂ ਦੇ ਮੁੱਦੇ ਸੀ, ਉਹ ਕੋਈ ਸਿੱਖਾਂ ਦੇ ਮੁੱਦੇ ਤਾਂ ਹੈ ਨਹੀਂ ਸੀ। ਪਾਣੀਆਂ ਦਾ ਮੁੱਦਾ ਸਿੱਖਾਂ ਦਾ ਥੋੜ੍ਹਾ ਆ, ਚੰਡੀਗੜ੍ਹ ਸਿੱਖਾਂ ਦਾ, ਇਕੱਲੇ ਸਿੱਖਾਂ ਦਾ ਮੁੱਦਾ ਥੋੜ੍ਹਾ ਆ, ਜਾਂ ਹੋਰ ਜਿਹੜੇ ਵੱਧ ਅਧਿਕਾਰ ਆ ਜਾਂ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ ਪੰਜਾਬ ਦੇ ਨਾਲ, ਉਹਨਾਂ ਤੋਂ ਮੁਨਕਰ ਹੋਇਆ। ਲੜਾਈ ਉਹਨਾਂ ਦੀ ਆ। ਇਹ ਐਡੀ ਇਹ ਚਾਤਰ ਦਿਮਾਗ ਆ, ਜੋ ਕਿ ਇਹ ਹਿੰਦੂ ਦਿਮਾਗ ਇੰਨਾ ਚਾਤਰ ਦਿਮਾਗ ਸੀ, ਜਿਹਨੇ ਉਸ ਮੁੱਦਿਆਂ ਨੂੰ ਸਿੱਖਾਂ ਦੇ ਮੁੱਦੇ ਬਣਾ ਕੇ ਉਹਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਸਾਡੀ ਸਿੱਖੀ ਦਾ ਘਾਣ ਕੀਤਾ। ਪਰ ਅੱਜ ਜਿਹੜੇ ਮਸਲੇ ਸਾਡੇ ਇਉਂ ਦੇ ਤਿਉਂ ਖੜੇ ਆ, ਅਸੀਂ ਸਾਨੂੰ ਭੁੱਲਿਆ ਨਹੀਂ। ਪੱਚੀ ਹਜ਼ਾਰ ਦਾ ਲਾਪਤਾ, ਲੱਖਾਂ ਦੇ ਕਰੀਬ ਜਿਹੜਾ ਸਿੰਘ ਸਾਡੇ ਸ਼ਹੀਦ ਹੋਏ ਆ, ਘਰ ਉਜੜੇ ਆ। ਇੱਕ ਤਾਂ ਸੰਤਾਲੀ ਚ ਉਜੜੇ ਸੀ, ਜਿਹੜਾ ਜਿਹੜਾ ਉਜਾੜਾ ਇਹਨਾਂ ਨੇ ਸਾਡਾ ਕੀਤਾ ਚੁਰਾਸੀ ਤੋਂ ਬਾਅਦ ਆ, ਉਹ ਸਾਨੂੰ ਭੁੱਲਣ ਯੋਗ ਨਹੀਂ। ਪਰ ਸਾਡੇ ਮੁੱਦੇ ਤਿਉਂ ਦੇ ਤਿਉਂ ਖੜੇ ਆ। ਅਸੀਂ ਪੂਰਜੋਰ ਪੂਰੀ ਅਪੀਲ ਕਰਦੇ ਹਾਂ ਵੀ ਸਮੁੱਚੀਆਂ ਸੰਗਤਾਂ ਨੂੰ ਜੋ ਗਿਆਨੀ ਹਰਪ੍ਰੀਤ ਸਿੰਘ ਜੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਨਵੇਂ ਤਾਂ ਮੂਹਰੇ ਆਏ ਨਹੀਂ, ਵੀ ਜਿਹੜੇ ਵੀ ਇਹ ਵੋਟਾਂ ਲੈ ਕੇ ਚੀਫ ਮਿਨਿਸਟਰ ਬਣਨਾ ਚਾਹੁੰਦੇ ਆ। ਇੱਕੀ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਜਿਹੜੀਆਂ ਗੱਲਾਂ ਇਹ ਇੰਟਰਵਿਊ 'ਚ ਕਹੀਆਂ ਗਿਆਨੀ ਹਰਪ੍ਰੀਤ ਸਿੰਘ ਨੇ, ਉਦੋਂ ਸਾਡੇ ਸਾਹਮਣੇ ਉਦੋਂ ਸੱਤ ਸਾਲ ਪਹਿਲਾਂ ਕਹੀਆਂ ਸੀ ਵੀ ਆਪਾਂ ਇਕੱਠੇ ਹੋ ਕੇ ਆਹ ਕੰਮ ਕਰੀਏ, ਔਰ ਉਹਨੇ ਕੀਤਾ ਵੀ, ਔਰ ਇੱਕ ਵਾਰੀ ਪੂਰੇ ਪੰਥ ਦੀ ਇਕੱਠਿਆਂ ਦੀ ਹੋ ਕੇ ਮੀਟਿੰਗ ਵੀ ਕਰਾਈ ਉੱਥੇ ਉੱਥੇ ਜਦੋਂ ਬੰਦੀ ਸਿੰਘਾਂ ਦਾ ਮਸਲਾ ਛੇੜਿਆ ਗਿਆ ਸੀ। ਇਸ ਕਰਕੇ ਅੱਜ ਸਾਨੂੰ ਲੋੜ ਆ, ਇਹ ਸਮਾਂ ਖੰਝਾਉਣਾ ਨਹੀਂ ਸਾਨੂੰ ਚਾਹੀਦਾ। ਵਿਸ਼ੇਸ਼ ਤੌਰ ਤੇ ਇਕੱਠੇ ਹੋ ਕੇ ਇਹ ਜੋ ਇਹ ਨਵਾਂ ਅਕਾਲੀ ਦਲ ਆਇਆ, ਇਹਨੂੰ ਸੁਰਜੀਤ ਕਰੀਏ, ਇਹਦੀ ਇਹਦੀ ਸਪੋਰਟ ਕਰੀਏ। ਇਹ ਨਾ ਹੋਵੇ ਜਿੱਦਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿ ਤਾ ਜੀ ਤੁਸੀਂ ਅਕਾਲੀ ਫੂਲਾ ਸਿੰਘ ਬਣ ਜਾਓ, ਬੜੇ ਬੜੇ ਸਪੋਰਟਾਂ ਦੇਤੀਆਂ, ਜਦੋਂ ਉਤਾਰਨ ਲੱਗੇ ਉਹਨੂੰ ਜਲੀਲ ਕਰਕੇ ਰੱਖ ਦਿੱਤਾ। ਪਰ ਅੱਜ ਸਾਨੂੰ ਲੋੜ ਆ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ, ਇਹਨਾਂ ਦੀ ਡਟ ਕੇ ਸਾਨੂੰ ਸਪੋਰਟ ਕਰਨੀ ਚਾਹੀਦੀ ਆ। ਅਸੀਂ ਪੂਰੀ ਸਹਿਮਤੀ ਪ੍ਰਗਟਾਉਂਦੇ ਹਾਂ, ਜਿੱਦਾਂ ਦੀ ਵੀ ਸੇਵਾ ਹੋਵੇ ਅਸੀਂ ਤੁਹਾਡੇ ਨਾਲ ਖੜਾਂਗੇ। ਪਰ ਜੋ ਇਹ ਅਕਾਲੀ ਦਲ ਆ, ਪਹਿਲਾ ਅਕਾਲੀ ਦਲ ਜੋ ਰਜਿੰਦਰ ਸਿੰਘ ਧਾਮੀ ਜਾਂ ਰਘਵੀਰ ਸਿੰਘ ਜਾਂ ਇਹ ਬਾਦਲ ਦਲੀਆ ਜੋ ਕਰ ਰਹੇ ਆ, ਇਹ ਬਹੁਤ ਗਲਤ ਹੋ ਰਿਹਾ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਜਿਹੜਾ ਨਵਾਂ ਅਕਾਲੀ ਦਲ ਚੁਣਿਆ, ਅਸੀਂ ਇਹਨੂੰ ਜਿਉਂ ਆਇਆਂ ਕਹਿੰਦੇ ਆ। ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਇਹਨਾਂ ਤੋਂ ਪੰਜਾਬ ਦੀ, ਪੰਥ ਦੀ, ਖਾਲਸਾ ਪੰਥ ਦੀ ਸੇਵਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।